ਹੰਦੀ ਸਿੰਘ ਸਾਹਿਬ ਜੀ ਕੱਲ ਵਿਕਰਮਜੀਤ ਸਿੰਘ ਨੇ ਵੀ ਜਿਹੜਾ ਫੈਸਲਾ ਦਿੱਤਾ ਉਹਦੇ ਬਾਰੇ ਨਿੰਦਾ ਕੀਤੀ ਹੈ ਕੀ ਕਹਿੰਦੇ ਹੋ ਕੋ ਇਹ ਜੋ ਕੁਝ ਵੀ ਵਾਪਰ ਰਿਹਾ ਨਾ ਇਹ ਥੱਲੇ ਗੱਲ ਹੈ ਇਹ ਇਹ ਸਾਰਾ ਸਾਡੀਆਂ ਸੰਸਥਾਵਾਂ ਦੇ ਹਿੱਤ ਵਿੱਚ ਨਹੀਂ ਵਾਪਰ ਰਿਹਾ ਅਰਦਾਸ ਕਰੀਏ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਪੰਥ ਵਿੱਚ ਸ਼ਾਂਤੀ ਬਖਸ਼ਿਸ਼ ਕਰਨ ਔਰ ਸਾਰਾ ਪੰਥ ਜਿਹੜਾ ਹੈ ਉਹ ਚੜ੍ਹਦੀ ਕਲਾ ਵਿੱਚ ਰਹੇ ਕਿ ਜਿਹੜੀ ਪੰਥ ਦੀ ਸੇਵਾ ਉਹ ਕਰ ਸਕੇ ਔਰ ਸਾਰਾ ਜਿਹੜਾ ਮਾਹੌਲ ਹੈ ਉਹ ਠੀਕ ਹੋ ਸਕੇ ਤੇ ਸਾਨੂੰ ਸਾਰਿਆਂ ਨੂੰ ਹੀ ਬਹੁਤ ਸਮਝਣ ਦੀ ਲੋੜ ਹੈ ਕਿ ਇਹ ਜਿਹੜੇ ਜਿਹੜੇ ਵਰਤਾਰੇ ਪੰਥ ਵਿੱਚ ਵਾਪਰ ਰਹੇ ਨੇ ਇਹ ਨਾ ਵਾਪਰ ਧੰਨਵਾਦ ਜੀ ਸਾਹਿਬ ਜਿਹੜਾ ਤੁਹਾਨੂੰ ਸਿਵਾਮੁਖ ਕੀਤਾ ਗਿਆ ਕਈ ਨੇਤਾਵਾਂ ਨੇ ਕੱਲ استਿਫਾ ਦੇ ਦਿੱਤੇ ਰੋਸ ਵਜੋਂ استਿਫਾ ਦਿੱਤੇ ਨੇ ਕੱਲ ਦੇਖੋ ਇਸ ਸਮੇਂ ਤੇ ਰੋਸ ਹੈ ਇਹ ਤਖਸਾਲ ਦੇ ਮਾਨ ਮਰਿਆਦਾ ਦਾ ਮਸਲਾ ਹੈ ਔਰ ਤਖਸਾਲ ਸਾਹਿਬ ਦੀ ਮਾਨਵ ਪਰਯਾਦਾ ਨੂੰ ਸਮਝਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੇ ਰੋਸ ਵਜੋਂ ਜਿਹੜੀ ਜੇ ਕਾਰਵਾਈ ਆ ਉਹ ਕੀਤੀ ਹੈ ਕਿਉਂਕਿ ਤਖਸਾਲ ਸਾਹਿਬ ਦੀ ਮੇਰੀ ਇੱਕੋ ਗੱਲ ਰਹੀ ਹੈ ਕਿ ਪਦਮੀਆਂ ਦਾ ਔਰ ਅਸਥਾਨਾਂ ਦਾ ਸੰਸਥਾਵਾਂ ਦਾ ਜਿਹੜਾ ਸਨਮਾਨ ਹੈ ਉਹ ਸਾਨੂੰ ਸਾਰਿਆਂ ਨੂੰ ਬਹਾਲ ਰੱਖਣਾ ਚਾਹੀਦਾ ਔਰ ਇਹ ਸੰਸਥਾਵਾਂ ਦੇ ਦੇ ਸਨਮਾਨ ਵਾਸਤੇ ਸਾਰਾ ਕੋ ਜਿਹੜਾ ਹੋ ਰਿਹਾ ਹੈ ਕਿ ਜਦੋਂ ਕੁਈ ਐਸੀ ਕਟਨਾ ਵਾਪਰਦੀ ਹੈ ਤੇ ਜਿਹੜੇ ਗੁਰੂ ਨਾਲ ਪਿਆਰ ਕਰਨ ਵਾਲੇ ਸਿੱਖ ਨੇ ਜਾਂ ਪਰੰਪਰਾਵਾਂ ਨਾਲ ਜਿਹੜੇ ਪਿਆਰ ਕਰਨ ਵਾਲੇ ਸਿੱਖ ਨੇ ਉਹਨਾਂ ਦੇ ਮਨਾਂ ਵਿੱਚ ਜਿਹੜਾ ਰੋਸ ਆਉਣਾ ਉਹ ਸੁਭਾਵਕ ਹੈ ਕਿਉਂਕਿ ਹਰ ਬੰਦਾ ਹਰ ਸਿੱਖ ਜਿਹੜਾ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਦੇਖਦਾ ਇੱਥੋਂ ਦੇ ਦੇਖਦਾ ਇੱਥੋਂ ਦੇ ਹੁਕਮਾਂ ਦੀ ਉਹ ਤਾਬੀਦ ਕਰਦਾ ਹੈ ਤੇ ਜਦੋਂ ਐਸੇ ਵਰਤਾਰੇ ਇਹਨਾਂ ਪਾਵਨ ਸਥਾਨਾਂ ਤੇ ਵਾਪਰਨੇ ਸ਼ੁਰੂ ਹੋ ਜਾਣ ਤੇ ਉਹਨਾਂ ਸਿੱਖਾਂ ਦੇ ਮਨ ਵਿੱਚ ਜਿਹੜਾ ਉਹ ਦੁੱਖ ਜ਼ਰੂਰ ਆ ਜਾਂਦਾ ਧੰਨਵਾਦ ਘਾਲ ਸਾਹਿਬ ਐਂਕੀ